ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਫਿਰ ਤੁਹਾਡੇ ਨਾਲ ਆਹਮੋ ਸਾਹਮਣੇ ਹੋਏ ਆ। ਤੇ ਕਾਫੀ ਦਿਨਾਂ ਤੋਂ ਦੋਸਤਾਂ ਮਿੱਤਰਾਂ ਦੇ ਫੋਨ ਆ ਰਹੇ ਨੇ ਵੀ ਤੁਸੀਂ ਕੋਈ ਵੀਡੀਓ ਲੈ ਕੇ ਜਿਹੜੀ ਆਓ। ਤੇ ਜ਼ਿਆਦੇ ਜਿਹੜੇ ਮੈਨੂੰ ਫੋਨ ਆ, 75% ਕਿਸਾਨ ਵੀਰਾਂ ਦੇ ਫੋਨ ਆਏ ਨੇ ਵੀ ਸਹੀ ਯੂਰੀਆ ਜਿਹੜੀ ਆ ਕਦੋਂ ਖਤਮ ਕਰੀਏ, ਕਣਕ ਨੂੰ ਜਿਹੜੀ ਲਾਸਟ ਯੂਰੀਆ ਵਾ ਕਦੋਂ ਪਾਈਏ, ਕਦੋਂ ਖਤਮ ਕਰੀਏ, ਕਿਹੜੇ ਸਮੇਂ ਤੇ ਕਿੰਨੀ ਸਾਨੂੰ ਹੋਰ ਲੋੜ ਆ। ਉਹਦੇ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਤੇ ਵੀਡੀਓ ਦੇ ਵਿੱਚ ਤੁਸੀਂ ਵੀਡੀਓ ਵੇਖਦੇ ਰਹੋ। ਆਹ ਮੇਰੇ ਕੋਲ ਪੱਤਾ ਚਾਰਟ ਆ, ਇਹਦੇ ਮੁਤਾਬਕ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਖੇਤ ਦੇ ਵਿੱਚ, ਆਪਣੇ ਖੇਤ ਦੇ ਵਿੱਚ ਜਾ ਕੇ ਤੇ ਪੱਤਾ ਚਾਰਟ ਜਿਹੜਾ ਹਰ ਕਿਸਾਨ ਦੇ ਕੋਲ ਹੋਣਾ ਚਾਹੀਦਾ ਵਾ। ਇਹ ਪੱਤੇ ਚਾਰਟ ਤੋਂ ਵੀ ਪਤਾ ਲੱਗ ਜਾਂਦਾ, ਪਰ ਕਈਆਂ ਦੇ ਤੇ ਬਹੁਤ ਜ਼ਿਆਦਾ ਤਜਰਬੇ ਨੇ, ਪਰ ਫੇਰ ਵੀ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ ਉਹਨਾਂ ਨੂੰ ਨਿਸ਼ਾਨੀ ਦੱਸਣ ਲੱਗੇ ਵੀ ਤੁਸੀਂ ਆਹ ਜਿਹੜਾ ਪੱਤਾ ਚਾਰਟ ਆ, ਇਹ ਤੁਹਾਨੂੰ ਆਮ ਹੀ ਮਿਲ ਜਾਂਦਾ ਵਾ। ਇਹ ਪੱਤਾ ਚਾਰਟ ਲੈ ਕੇ ਆਪਾਂ ਇਹਨੂੰ ਆਪਣੇ ਖੇਤ ਦੇ ਵਿੱਚ ਚੱਲ ਜਾਣਾ ਤੇ ਖੇਤ ਦੇ ਵਿੱਚ ਜਾ ਕੇ ਤੇ ਇੱਕ ਆਪਾਂ ਜਿਹੜਾ ਪੱਤਾ ਵਾ ਉੱਥੋਂ ਤੋੜ ਲੈਣਾ ਵਾ। ਪੱਤੇ ਨੂੰ ਤੋੜ ਕੇ ਉਹਦੇ ਉੱਤੇ ਕੱਲੀਆਂ ਕੱਲੀਆਂ ਜਿਹੜੀ ਨਿਸ਼ਾਨੀ ਆ ਉਹ ਦੱਸੀ ਗਈ ਆ ਵੀ ਕਿੱਥੇ ਕਿੱਥੇ ਆਪਾਂ ਲਾਉਣਾ, ਕਿਹੜੇ ਕਿਹੜੇ ਤਰੀਕੇ ਨਾਲ ਲਾ ਕੇ ਆਪਾਂ ਫਿਰ ਵੇਖ ਸਕਦੇ ਆ। ਉਹ ਵੇਖਣ ਤੋਂ ਬਾਅਦ ਫੇਰ ਸਾਨੂੰ ਪਤਾ ਲੱਗ ਜੂਗਾ। ਇਹ ਉਹਨਾਂ ਦੀ ਗੱਲ ਕਰਨ ਡਏ ਜਿਨ੍ਹਾਂ ਵੀਰਾਂ ਨੇ ਅਗੇਤਰੀ ਕਣਕ ਦੀ ਬਿਜਾਈ ਕੀਤੀ ਆ, ਉਹਨਾਂ ਵਾਸਤੇ ਵੀ ਕਦੋਂ ਯੂਰੀਏ ਦੀ ਲੋੜ ਜਾਂ ਨਹੀਂ ਲੋੜ, ਕਿਉਂਕਿ ਯੂਰੀਏ ਦੀ ਜਿੱਦਾਂ ਸ਼ਾਰਟਿੰਗ ਚੱਲਦੀ ਪਈ ਆ ਤੇ ਕਈ ਜ਼ਿਮੀਂਦਾਰਾਂ ਦੇ ਮਨ ਦੇ ਵਿੱਚ ਖਿਆਲ ਹੈਗਾ ਵੀ ਸਾਡੀ ਕਿਤੇ ਯੂਰੀਆ ਰਹਿ ਤੇ ਨਹੀਂ ਗਈ ਜਾਂ ਅਸੀਂ ਪਾਉਣੀ ਨਹੀਂ। ਉਹਨਾਂ ਨੂੰ ਕੋਈ ਯੂਰੀਆ ਖਰੀਦਣ ਦੀ ਲੋੜ ਕੋਈ ਨਹੀਂ। ਉਹਨਾਂ ਨੂੰ ਵੀ ਇੱਕ ਤੇ ਉਹਨਾਂ ਦੀ ਬਚਤ ਹੀ ਬਚਤ ਆ। ਇਹਦੇ ਨਾਲ ਇੱਕ ਗੱਟੇ ਦੀ ਜਿਹੜੀ ਬਚਤ ਆ ਯੂਰੀਏ ਦੀ ਪਰ ਏਕੜ ਦੇ ਹਿਸਾਬ ਨਾਲ ਆਪਾਂ ਕਰ ਸਕਦੇ ਆ। ਇਹਨੂੰ ਆਪਾਂ ਖੇਤ ਦੇ ਵਿੱਚ ਜਾ ਕੇ ਤੇ ਜਦੋਂ ਪੱਤਾ ਉੱਪਰ ਲਗਾ ਦੇਣਾ, ਪੱਤੇ ਦੇ ਉੱਤੇ ਇਹਦੇ ਵੱਖ-ਵੱਖ ਨੰਬਰ ਦਿੱਤੇ ਨੇ। ਨੰਬਰਾਂ ਤੋਂ ਬਾਅਦ, ਉਸ ਤੋਂ ਬਾਅਦ ਮਗਰਲੇ ਬੰਨੇ ਆਪਾਂ ਜਦੋਂ ਉਲਟਾ ਕਰਕੇ ਦੇਖਾਂਗੇ, ਵੇਖਾਂਗੇ ਨਾ, ਤੇ ਉਹਦੇ ਉੱਪਰ ਲਿਖਿਆ ਵਾ ਵੀ ਇਹਨੂੰ ਖਾਦ ਦੀ ਲੋੜ ਆ ਜਾਂ ਨਹੀਂ ਲੋੜ, ਜਾਂ ਕਿਹੜੀ ਚੀਜ਼ ਦੀ ਘਾਟ ਆ, ਉਹਦੇ ਮੁਤਾਬਕ ਆਪਾਂ ਫੇਰ ਯੂਰੀਆ ਪਾ ਸਕਦੇ ਆ। ਇਹ ਉਹਨਾਂ ਵੀਰਾਂ ਵਾਸਤੇ ਵੀਡੀਓ ਵੇਖਣ ਵਾਸਤੇ ਜਿਨ੍ਹਾਂ ਨੇ ਕਣਕ ਦੀ ਅਗੇਤਰੀ ਬਿਜਾਈ ਕੀਤੀ ਆ। ਤੇ ਮੈਂ ਵੀਰਾਂ ਨੂੰ ਕਹਿੰਦਾ ਵੀ ਜਿਹੜੇ ਖੇਤ ਦੇ ਵਿੱਚ ਆਪਾਂ ਖੜ੍ਹੇ ਆ, ਇੱਥੇ ਹੁਣ ਯੂਰੀਆ ਦੀ ਬਿਲਕੁਲ ਲੋੜ ਨਹੀਂ ਹੈਗੀ। ਤੇ ਇਹਦੇ ਨਾਲ, ਇਸ ਹਿਸਾਬ ਦੇ ਨਾਲ, ਇਸ ਤਰੀਕੇ ਨਾਲ ਆਪਾਂ ਯੂਰੀਆ ਇਹ ਪੱਤੇ ਚਾਰਟ ਦੇ ਨਾਲ ਛੋਟੀ ਜਿਹੀ ਸ਼ਾਰਟ ਜਿਹੀ ਵੀਡੀਓ, ਕਈ ਬੜੀ ਬੜੀ ਲੰਮੀ ਵੀਡੀਓ ਕਰਦੇ ਨੇ ਵਿਊ ਦੇ ਚੱਕਰ ਦੇ ਵਿੱਚ। ਆਪਾਂ ਨੂੰ ਕੋਈ ਵਿਊ ਦਾ ਚੱਕਰ ਨਹੀਂ ਹੈਗਾ, ਆਪਾਂ ਕੋਈ ਚੈਨਲ ਦੇ ਉੱਤੇ ਕੋਈ ਇਹ ਸੋਰਸ ਨਹੀਂ ਹੈਗਾ ਵੀ ਆਪਾਂ ਵਿਊ ਲੈਣ ਦੇ ਖਾਤਰ ਜਾਂ ਕਿਹੜੇ ਖਾਤਰ ਲੰਮੀ ਵੀਡੀਓ ਕਰੀ। ਮੇਰੀ ਆਦਤ ਹੈਗੀ ਵੀ ਲੰਮੀ ਵੀਡੀਓ ਨਹੀਂ ਕਰਨੀ, ਸ਼ਾਰਟ ਵੀਡੀਓ ਦੇ ਵਿੱਚ ਦੱਸਣੀ। ਤੇ ਸ਼ਾਰਟ ਵੀਡੀਓ ਕਰਕੇ ਤੁਹਾਨੂੰ ਦੱਸ ਦੇਣ ਲੱਗਾ ਵੀ ਆਹ ਪੱਤਾ ਚਾਰਟ ਦੇ ਨਾਲ ਜਿਹੜੀ ਆਪਾਂ ਵਾ ਇਹਨੂੰ ਵੇਖ ਸਕਦੇ। ਇੰਨਾ ਕੁਝ ਕਹਿੰਦਾ ਮੈਂ Gurdev Singh Nijjar YouTube channel ਤੇ ਧੰਨਵਾਦ। ਤੇ ਪਿਆਰੇ ਦੋਸਤੋ, ਜਿਹੜੀ ਮੇਰੀ ਅਗਲੀ ਵੀਡੀਓ ਆਉਣ ਵਾਲੀ, ਉਹ ਅਗਲੀ ਵੀਡੀਓ ਆ ਵੀ ਬੂਮ ਦੇ ਨਾਲ ਆਪਾਂ ਕਿਵੇਂ ਸਪਰੇਅ ਕਰਨੀ ਆ। ਬੂਮ ਵਾਲੇ ਸਪਰੇਅ ਵਾਲੇ ਪੰਪ ਨਾਲ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਆਪਾਂ ਉਹ ਵੀ ਆਪਾਂ ਛੇਤੀ ਵੀਡੀਓ ਲੈ ਕੇ ਆਵਾਂਗੇ। ਤੇ ਉਸ ਤੋਂ ਬਾਅਦ ਇੱਕ ਦੋ ਵੀਡੀਓ ਹੋਰ ਵੀ ਦੋਸਤਾਂ ਮਿੱਤਰਾਂ ਨੇ ਆਖਿਆ, ਉਹ ਵੀ ਆਪਾਂ ਜਿਹੜੀ ਵੀਡੀਓ ਲੈ ਕੇ ਆਵਾਂਗੇ। ਇੰਨਾ ਕਹਿੰਦਾ ਹੋਇਆ ਮੈਂ Gurdev Singh Nijjar YouTube channel ਤੇ ਧੰਨਵਾਦ। ਸਤਿ ਸ੍ਰੀ ਅਕਾਲ ਪਿਆਰੇ ਦੋਸਤੋ।